ਦੋਸਤੋ, ਸੁਨੀਤਾ ਵਿਲੀਅਮਸ ਪੁਲਾੜ ਵਿੱਚ 9 ਮਹੀਨੇ ਬਿਤਾਉਣ ਤੋਂ ਬਾਅਦ ਸੁਰੱਖਿਅਤ ਰੂਪ ਨਾਲ ਧਰਤੀ ਤੇ ਪਰਤ ਆਈ ਹੈ। ਬੁੱਧਵਾਰ ਸਵੇਰੇ ਸਪੇਸਐਕਸ ਦਾ ਡਰੈਗਨ ਕੈਪਸੂਲ ਸੁਨੀਤਾ ਸਮੇਤ ਸਾਰੇ ਚਾਰ ਪੁਲਾੜ ਯਾਤਰੀਆਂ ਨੂੰ ਲੈ ਕੇ ਫਲੋਰੀਡਾ ਤੋਂ ਸਮੁੰਦਰ ਵਿੱਚ ਉਤਰਿਆ। ਪੁਲਾੜ ਤੋਂ ਧਰਤੀ ਤੱਕ ਦਾ ਇਹ ਸਫ਼ਰ 17 ਘੰਟਿਆਂ ਦਾ ਸੀ। ਪਰ ਲੈਂਡਿੰਗ ਦੀ ਇਸ ਪ੍ਰਕਿਰਿਆ ਵਿੱਚ 7 ਮਿੰਟ ਦਾ ਇੱਕ ਸਾਹ ਰੋਕ ਦਾ ਪਲ ਵੀ ਸੀ। ਅੰਤਰਰਾਸ਼ਟਰੀ ਪੁਲਾੜ ਸਟੇਸ਼ਨ ਤੋਂ ਧਰਤੀ ਤੱਕ ਦਾ 17 ਘੰਟੇ ਦਾ ਸਫ਼ਰ ਚੁਣੌਤੀਆਂ ਨਾਲ ਭਰਿਆ ਹੋਇਆ ਸੀ, ਪਰ ਜਿਵੇਂ ਹੀ ਪੁਲਾੜ ਯਾਨ ਧਰਤੀ ਦੇ ਵਾਯੂਮੰਡਲ ਵਿੱਚ ਦਾਖਲ ਹੋਇਆ, ਉਸ ਦਾ ਤਾਪਮਾਨ 29 ਡਿਗਰੀ ਸੈਲਸੀਅਸ ਤੋਂ ਵੱਧ ਗਿਆ। ਇਹ ਉਹ ਸਮਾਂ ਸੀ ਜਦੋਂ 7 ਮਿੰਟ ਲਈ ਸੰਚਾਰ ਬਲੈਕਆਊਟ ਸੀ। ਹਾਲਾਂਕਿ ਇਹ ਇੱਕ ਆਮ ਪਰ ਚੁਣੌਤੀਪੂਰਨ ਪੜਾਅ ਸੀ। ਇਸ ਸਮੇਂ ਦੌਰਾਨ ਨਾਸਾ ਦਾ ਪੁਲਾੜ ਯਾਨ ਨਾਲ ਸੰਪਰਕ ਨਹੀਂ ਹੁੰਦਾ। ਸਪੇਸਐਕਸ ਦੇ ਡਰੈਗਨ ਨਾਲ ਵੀ ਅਜਿਹਾ ਹੀ ਹੋਇਆ। ਹਾਲਾਂਕਿ ਬੁੱਧਵਾਰ ਸਵੇਰੇ ਕਰੀਬ 3:20 ਵਜੇ 7 ਮਿੰਟ ਬਾਅਦ ਪੁਲਾੜ ਯਾਨ ਨਾਲ ਸੰਪਰਕ ਬਹਾਲ ਹੋ ਗਿਆ। ਪਰ 7 ਮਿੰਟ ਦਾ ਇਹ ਬਲੈਕਆਊਟ ਸਮਾਂ ਧਰਤੀ ਦੇ ਵਾਯੂਮੰਡਲ ਵਿੱਚ ਦਾਖਲ ਹੋਣ ਲਈ ਕਿਸੇ ਵੀ ਪੁਲਾੜ ਯਾਨ ਲਈ ਬਹੁਤ ਨਿਰਣਾਇਕ ਹੈ। ਇਸ ਦੌਰਾਨ ਤਾਪਮਾਨ ਆਮ ਨਾਲੋਂ ਕਿਤੇ ਵੱਧ ਹੋਣ ਕਾਰਨ ਪੁਲਾੜ ਯਾਨ ਦੇ ਹਾਦਸਾਗ੍ਰਸਤ ਹੋਣ ਦੀ ਸੰਭਾਵਨਾ ਵੱਧ ਜਾਂਦੀ ਹੈ। 1 ਫਰਵਰੀ 2003 ਨੂੰ ਨਾਸਾ ਦੇ ਪੁਲਾੜ ਯਾਨ ਕੋਲੰਬੀਆ ਨਾਲ ਹਾਦਸਾ ਵਾਪਰਿਆ, ਜਦੋਂ ਇਹ ਪੁਲਾੜ ਯਾਨ ਧਰਤੀ ਦੇ ਵਾਯੂਮੰਡਲ ਵਿੱਚ ਦਾਖਲ ਹੁੰਦੇ ਹੀ ਕ੍ਰੈਸ਼ ਹੋ ਗਿਆ, ਜਿਸ ਵਿੱਚ ਕਲਪਨਾ ਚਾਵਲਾ ਹਾਦਸੇ ਦਾ ਸ਼ਿਕਾਰ ਹੋ ਗਈ। ਅਜਿਹੀ ਸਥਿਤੀ ਵਿੱਚ ਇਹ ਕਿਸੇ ਵੀ ਪੁਲਾੜ ਯਾਨ ਲਈ ਬਹੁਤ ਹੀ ਸਾਵਧਾਨੀ ਦਾ ਸਮਾਂ ਹੈ। ਜਦੋਂ ਵੀ ਪੁਲਾੜ ਯਾਨ ਪੁਲਾੜ ਤੋਂ ਧਰਤੀ ਦੇ ਵਾਯੂਮੰਡਲ ਵਿੱਚ ਦਾਖਲ ਹੁੰਦਾ ਹੈ, ਤਾਂ ਇਸ ਦੀ ਰਫ਼ਤਾਰ ਲਗਭਗ 28,000 ਕਿਲੋਮੀਟਰ ਪ੍ਰਤੀ ਘੰਟਾ ਹੁੰਦੀ ਹੈ। ਜਦੋਂ ਕੈਪਸੂਲ ਇਸ ਗਤੀ ਨਾਲ ਲੰਘਦਾ ਹੈ, ਤਾਂ ਇਹ ਵਾਯੂਮੰਡਲ ਦੇ ਵਿਰੁੱਧ ਰਗੜਦਾ ਹੈ। ਇਸ ਰਗੜ ਕਾਰਨ ਕੈਪਸੂਲ ਦਾ ਤਾਪਮਾਨ ਹੋਰ ਵੱਧ ਜਾਂਦਾ ਹੈ, ਜਿਸ ਕਾਰਨ ਪੁਲਾੜ ਯਾਨ ਕ੍ਰੈਸ਼ ਹੋ ਜਾਂਦਾ ਹੈ। ਇਸ ਸਮੇਂ ਦੌਰਾਨ ਪੁਲਾੜ ਯਾਨ ਦੇ ਕੰਟਰੋਲ ਤੋਂ ਸਿਗਨਲ ਗੁੰਮ ਹੋ ਜਾਂਦਾ ਹੈ। ਇਸ ਦੌਰਾਨ ਗੱਡੀ ਦਾ ਕਿਸੇ ਵੀ ਤਰ੍ਹਾਂ ਨਾਲ ਸੰਪਰਕ ਨਹੀਂ ਹੋਇਆ। ਇਸ ਚੁਣੌਤੀ ਨੂੰ ਪਾਰ ਕਰਦੇ ਹੋਏ ਪੁਲਾੜ ਯਾਨ ਸਫਲਤਾਪੂਰਵਕ ਸਮੁੰਦਰ ਵਿੱਚ ਉਤਰਿਆ ਅਤੇ ਇੱਕ ਇੱਕ ਕਰਕੇ ਚਾਰ ਪੁਲਾੜ ਯਾਤਰੀਆਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ। ਇਸ ਤਰ੍ਹਾਂ ਪੁਲਾੜ ਯਾਨ ਵਿੱਚ 286 ਦਿਨ ਬਿਤਾਉਣ ਤੋਂ ਬਾਅਦ ਸੁਨੀਤਾ ਵਿਲੀਅਮਸ ਅਤੇ ਉਸ ਦੇ ਸਾਥੀਆਂ ਨੇ ਇੱਕ ਵਾਰ ਫਿਰ ਧਰਤੀ ਦੀ ਤਾਜ਼ੀ ਹਵਾ ਵਿੱਚ ਸਾਹ ਲਿਆ। ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰੋ, ਕਮੈਂਟ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।